ਸਰਕਾਰ ਕੇਂਦਰ ਦੀ ਇੱਕ ਐਸਾ ਬਿੱਲ ਲੈ ਕੇ ਆ ਰਹੀ ਹੈ ਕਿ ਜੀ ਜੇ ਕੋਈ ਬੰਦਾ ਸਰਕਾਰ ਨੇ ਪਰਚਾ ਦਰਜ ਕਰਕੇ ਫੜ ਲਿਆ, ਉਹ 1 ਮਹੀਨੇ ਦੇ ਅੰਦਰ ਜ਼ਿਆਦਾ ਰਹਿ ਗਿਆ, ਜੇ ਉਹ ਮੁੱਖ ਮੰਤਰੀ ਹੈ ਜਾਂ ਮੰਤਰੀ ਹੈ ਤਾਂ ਉਹਨੂੰ ਉਸੇ ਸਮੇਂ ਅਹੁਦੇ ਤੋਂ ਉਤਾਰ ਦਿੱਤਾ ਜਾਏਗਾ। ਇਹ ਸਰਕਾਰ ਜਿਹੜੀ ਹੈ, ਆਪਣੇ ਆਪੋਜੀਸ਼ਨ ਦੀਆਂ ਜਿਹੜੀਆਂ ਪਾਰਟੀਆਂ ਜਾਂ ਸਰਕਾਰਾਂ, ਉਹਨਾਂ ਦੇ ਮੰਤਰੀ ਹੈ, ਉਹਨਾਂ ਦੇ ਮੁੱਖ ਮੰਤਰੀ ਹੈ, ਉਹਨਾਂ ਨੂੰ ਘੇਰਨ ਵਾਸਤੇ, ਉਹਨਾਂ ਨੂੰ ਜਕੜਨ ਵਾਸਤੇ ਇੱਕ ਨਾਦਰਸ਼ਾਹੀ ਫਰਮਾਨ ਲੈ ਕੇ ਆਏ ਹੈ। ਇਹ ਸਰਕਾਰ ਕੋਈ ਲੋਕਤੰਤਰਿਕ ਚੁਣੀ ਹੋਈ ਸਰਕਾਰ ਨਾ ਹੋ ਕੇ, ਲੋਕਤੰਤਰਿਕ ਦੇ ਵਿੱਚ ਚੁਣ ਕੇ ਵੀ ਇਹ ਇੱਕ ਡਿਕਟੇਟਰ ਬਣ ਕੇ ਸਾਨੂੰ ਅੱਗੇ ਪੇਸ਼ ਹੋ ਰਹੇ ਹੈ। ਤੁਸੀਂ ਇਹ ਦੇਖੋ ਕਿ ਈਡੀ ਇਹਨਾਂ ਕੋਲ ਹੈ, ਇਹਨਾਂ ਦੀਆਂ ਜਿੰਨੀਆਂ ਏਜੰਸੀਆਂ, ਕਿਸੇ ਨੂੰ ਵੀ ਫੜ ਕੇ ਪਰਚਾ ਦਰਜ ਕਰਕੇ ਅੰਦਰ ਦੇ ਦਿਓ, ਕੋਈ ਮੰਤਰੀ ਮੁੱਖ ਮੰਤਰੀ ਹੋਵੇ, 1 ਮਹੀਨੇ ਤੇ ਪਹਿਲਾਂ ਤਾਂ ਜ਼ਮਾਨਤ ਹੀ ਨਹੀਂ ਹੁੰਦੀ ਲਾਂਡਰਿੰਗ ਦੇ ਵਿੱਚ। ਤੇ ਸਜ਼ਾ ਜਿਹੜੀ ਹੈ ਇਹਨਾਂ ਦੇ ਵਿੱਚ, ਈਡੀ ਦੇ ਕੇਸਾਂ ਦੇ ਵਿੱਚ 3 ਸਾਲ ਤੋਂ ਲੈ ਕੇ 10 ਸਾਲ ਦੀ ਹੈ, 5 ਸਾਲ ਤੋਂ ਵੱਧ ਤਾਂ ਕਿਸੇ ਨੂੰ ਵੀ ਮੰਨੀ ਜਾ ਸਕਦੀ। ਕਾਨੂੰਨ ਇਹ ਹੈ ਅੱਜ ਤੱਕ ਦਾ ਕਿ ਜਦ ਤੱਕ ਕੋਈ ਦੋਸ਼ੀ ਕਰਾਰ ਨਹੀਂ ਹੁੰਦਾ, ਕੋਰਟ ਉਹਨੂੰ ਦੋਸ਼ੀ ਨਹੀਂ ਕਰਾਰ ਦਿੰਦੀ ਤੇ ਸਜ਼ਾ ਨਹੀਂ ਕਰਦੀ, ਜਦ ਤੱਕ ਉਹ ਦੋਸ਼ੀ ਨਹੀਂ ਮੰਨਿਆ ਜਾਂਦਾ। ਪਰ ਇਹ ਸਰਕਾਰ ਨੇ ਆਪਣਾ ਕਾਨੂੰਨ ਬਣਾ ਲਿਆ ਕਿ FIR ਹੋ ਗਈ, 1 ਮਹੀਨੇ ਤੁਸੀਂ ਅੰਦਰ ਰਹਿ ਗਏ, ਨਾ ਤੁਸੀਂ ਮੰਤਰੀ ਰਹੋਗੇ, ਨਾ ਤੁਸੀਂ ਮੁੱਖ ਮੰਤਰੀ ਰਹੋਗੇ।